ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਰਿਆਂ ਦੇ ਇਤਨੇ ਵੱਡੇ ਪਾਤਸ਼ਾਹ ਜੀਆਂ ਦੇ ਜੀਵਨ ਦੇ ਕਾਰਨਾਮੇ, 42 ਵਰ੍ਹਿਆਂ ਦੀ ਆਰਮਲਾ ਤੇ ਵੱਡੀਆਂ ਸਤਿਗੁਰੂ ਮਹਾਰਾਜ ਜੀਆਂ ਦੇ ਤੁਸੀਂ ਇਤਿਹਾਸ ਪੜ੍ਹਦੇ ਆ ਕਿ ਮਹਾਰਾਜ, ਆਪ ਜੀਆਂ ਦਾ ਇਤਿਹਾਸ ਪੜ੍ਹਦੇ ਆ। ਪਾਤਸ਼ਾਹ ਜੀ ਦੇ ਸਤਿਕਾਰਯੋਗ ਪੜਦਾਦਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਜਿੱਦਣ ਸ਼ਹੀਦੀ ਹੋਈ ਸੀ, ਉਸ ਦਿਨ ਵੀ ਇਹੀ ਮਾਹੌਲ ਬਣਿਆ ਸੀ ਗੁਰੂ ਘਰ। ਮਹਾਰਾਜ ਜੀਆਂ ਦੇ ਸਤਿਕਾਰਯੋਗ ਦਾਦਾ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੀ ਉਮਰ ਸੀ 11 ਸਾਲਾਂ ਦੀ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਿਤਾ ਦੀ ਦਿੱਲੀ ਸ਼ਹੀਦੀ ਹੋਈ ਤੇ ਮਹਾਰਾਜ ਜੀ ਦੀ ਉਮਰ ਸੀ 9 ਸਾਲਾਂ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੈਂ ਗੱਲ ਕਰ ਰਿਹਾ। ਕਈ ਵਿੱਚੋਂ ਆਏ ਹੋਣਗੇ ਸਮਝਾਉਣ ਵੀ ਮਹਾਰਾਜ ਛੱਡੋ, ਕੀ ਕਰਨਾ ਹੈ, ਆਪਾਂ ਸਮਾਂ ਕੱਟਦੇ ਹਾਂ। ਮਹਾਰਾਜ ਜੀਆਂ ਨੇ ਕਿਹਾ ਸੀ, ਹੁਣ ਸਮਾਂ ਨਹੀਂ ਕੱਟਿਆ ਜਾਣਾ। ਹੋਈ ਸੀ ਗੱਲ ਇੱਕ, ਜਦੋਂ ਮਹਾਰਾਜ ਜੀਆਂ ਨੇ ਰਣਜੀਤ ਨਗਾਰਾ, ਆਪਾਂ ਪੜ੍ਹਦੇ ਨਾ ਗੁਰਮੁਖੋ, ਗੁਰੂ ਘਰਾਂ ਵਿੱਚ ਜਿਹੜੇ ਨਗਾਰੇ ਨੇ ਨਾ ਗੁਰਮੁਖੋ, ਹਰ ਗੁਰੂ ਘਰ ਵਿੱਚ ਹੋਣੇ ਚਾਹੀਦੇ ਹਨ। ਨਗਾਰਾ ਕੇਵਲ ਇੱਕ ਬਾਹਰੀ ਤੌਰ ਤੇ ਨਹੀਂ ਵੀ ਪੁਰਾਤਨ ਵੇਲੇ ਲੋੜ ਸੀ। ਆਪਾਂ ਵੇਖਦੇ ਹਾਂ ਨਾ ਗੁਰੂ ਘਰਾਂ ਵਿੱਚ ਨਗਾਰੇ ਨੇ ਭਾਈ। ਨਗਾਰਾ ਰਾਜਸੀ ਸੱਤਾ ਦਾ ਪ੍ਰਤੀਕ ਹੈ, ਨਾ ਕਿ ਢੋਲਕੀ ਤੌਰ ਤੇ ਹੈ ਵੀ ਅੱਜ ਇਹਦੀ ਲੋੜ ਨਹੀਂ। ਅੱਜ ਵੀ ਗੁਰੂ ਘਰਾਂ ਵਿੱਚ ਨਗਾਰਿਆਂ ਦੀ ਲੋੜ ਹੈ। ਕੁਦਰਤੀ ਗੱਲ ਸੀ ਨਾ, ਦਾਦੀ ਨੇ ਉਹ ਸਾਰਾ ਸਮਾਂ ਵੇਖਿਆ ਸੀ ਆਪਣੀਆਂ ਅੱਖਾਂ ਨਾਲ। ਜਿਹੜਾ ਔਰੰਗਜ਼ੇਬ ਬਾਦਸ਼ਾਹ ਜਿਹਦੇ ਨਾਲ ਟੱਕਰ ਹੋਈ ਹੈ ਨਾ, ਕਦੇ ਤੁਸੀਂ ਉਹਦਾ ਇਤਿਹਾਸ ਸੁਣੋ।
ਉਹਨੇ ਆਪਣੇ ਸਕੇ ਭਰਾ ਨੂੰ ਜ਼ਹਿਰ ਦੇ ਕੇ ਮਾਰਿਆ ਸੀ, ਦਾਰਾ ਸ਼ਿਕੋਹ ਨੂੰ। ਇਹ ਪੜ੍ਹਨੇ ਨਾ ਸਾਰੇ ਵੀ ਦਾਰਾ ਸ਼ਿਕੋਹ ਨੂੰ ਜਿਹੜੀ ਦਵਾਈ ਕਿਤੋਂ ਨਹੀਂ ਸੀ ਮਿਲੀ, ਉਹ ਕੀਰਤਪੁਰ ਸ਼ਹਿਰ ਤੋਂ ਮਿਲੀ ਸੀ। ਇਹਨੇ ਆਪਣੀ ਸਕੀ ਭੈਣ ਨੂੰ ਜ਼ਹਿਰ ਦੇ ਕੇ ਮਾਰਿਆ ਸੀ ਔਰੰਗਜ਼ੇਬ ਨੇ। ਐਡਾ ਇਹ ਪਾਪੀ ਰਾਜਾ ਸੀ। ਇਹਨੇ ਆਪਣੇ ਪਿਓ ਸ਼ਾਹਜਹਾਂ ਨੂੰ ਕੈਦ ਦੇ ਵਿੱਚ ਸੁੱਟਿਆ ਔਰੰਗਜ਼ੇਬ ਨੇ। ਇੱਕ ਦਿਨ ਇਹਦੇ ਪਿਓ ਸ਼ਾਹਜਹਾਂ ਨੇ ਕੈਦ ਦੇ ਵਿੱਚੋਂ ਚਿੱਠੀ ਲਿਖੀ ਸੀ ਆਪਣੇ ਪੁੱਤਰ ਔਰੰਗਜ਼ੇਬ ਨੂੰ, ਕਹਿੰਦਾ, ਔਰੰਗਜ਼ੇਬ, ਤੇਰੇ ਨਾਲੋਂ ਤਾਂ ਹਿੰਦੂ 100 ਗੁਣਾ ਚੰਗੇ ਨੇ, ਮਰਿਆਂ ਪਿੱਤਰਾਂ ਨੂੰ ਪਾਣੀ ਦਿੰਦੇ ਨੇ, ਤੂੰ ਤਾਂ ਜਿਉਂਦੇ ਨੂੰ ਕਾਲ ਕੋਠੜੀ ਵਿੱਚ ਸੁੱਟਿਆ ਹੈ। ਅੱਗੋਂ ਪਤਾ ਗੁਰਮੁਖੋ ਇਹਨੇ ਕੀ ਉੱਤਰ ਲਿਖ ਕੇ ਭੇਜਿਆ ਸੀ ਔਰੰਗਜ਼ੇਬ ਨੇ? ਇਹ ਸ਼ਾਹੀ ਪੀ ਲੈ। ਇਹ ਔਰੰਗਜ਼ੇਬ ਦਾ ਮੈਂ ਅੰਦਰ ਦੱਸ ਰਿਹਾ, ਜੋਗੀ ਅੱਲਾ ਯਾਰ ਖਾਂ ਜੀ ਦੇ ਜਦੋਂ ਔਰੰਗਜ਼ੇਬ ਬਾਰੇ ਲਿਖਿਆ ਨਾ, ਕਦੇ ਮਰਸੀਏ ਪੜ੍ਹਦੇ, ਜਿਹੜਾ ਐਸਾ ਇੰਨਾ ਜ਼ੁਲਮੀ, ਇਹਨੇ ਆਪਣੇ ਸਕੇ ਭਰਾ ਦਾਰਾ ਸ਼ਿਕੋਹ ਵੱਡਾ ਸੀ ਗੁਰਮੁਖੋ, ਇਹਨੇ ਜਦੋਂ ਦਾਰਾ ਸ਼ਿਕੋਹ ਨੂੰ ਮਾਰਿਆ, ਦਾਰਾ ਸ਼ਿਕੋਹ ਨੂੰ ਮਾਰ ਕੇ ਨਾ, ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਤਿਹਾਸ ਪੜ੍ਹਦੇ ਆ, ਸੀਸ ਕਲਮ ਕੀਤਾ ਮੇਰੇ ਸਾਹਿਬ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਇਹਨੇ ਆਪਣੇ ਸਕੇ ਭਰਾ ਦਾ ਵੀ ਸੀਸ ਕਲਮ ਕਰਕੇ ਜਿਹੜਾ ਧੜ ਸੀ ਸਾਰੀ ਦਿੱਲੀ ਵਿੱਚ ਘੁਮਾਇਆ। ਇਹਨੇ ਆਪਣੀ ਸਕੀ ਭੈਣ ਨੂੰ ਜ਼ਹਿਰ ਦੇ ਕੇ ਮਾਰਿਆ। ਰਾਜ ਭਾਗ ਲੈਣ ਵਾਸਤੇ ਇਹਨੇ ਆਪਣੇ 87 ਦੇ ਵਿੱਚ ਜਿਹੜਾ ਜੋਗੀ ਅੱਲਾ ਯਾਰ ਖਾਂ ਲਿਖਦੇ ਨਾ, मुझको कभी संभलने नहीं दिया था। ਇਤਨਾ ਸਟੋਰੀ ਪੜ੍ਹਦੇ ਆ ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਚਨ, ਭਾਈ ਦੇ ਗੁਰੂ ਤੋਂ ਇੱਕ ਬਚਨ
ਉਰੇ ਨਹੀਂ ਹੈਗੀ ਬੇਟੇ, ਸਰਸਾ ਨਦੀ ਹੋਰ ਪਾਸੇ।
ਹਾਂ, ਹਾਂ, ਹਾਂ। ਇੱਥੋਂ ਟਾਈਮ ਦੇ ਵਿੱਚ ਇੱਥੇ ਉਹ ਹੁੰਦੀ ਸੀਗੀ।
ਪਾ ਲਓ ਭਾਈ ਸੇਵਾ, ਚੀਸੇ ਵਾਹਿਗੁਰੂ। ਸ਼ਹੀਦੀ ਜੋੜ ਮੇਲੇ ਰੰਗ ਦੀ ਸੇਵਾ, ਪਾ ਲਓ ਸੇਵਾ, ਚੀਸੇ ਵਾਹਿਗੁਰੂ। ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਠੀਕ ਹੈ।
ਦਿੱਤਾ ਨੀ ਬਲੱਡ?
ਕਿੱਧਰ ਨੂੰ ਜਾਣਾ ਹੁਣ ਆਪਾਂ ਨੇ? ਇੱਧਰਲੀ ਸਾਈਡ।
ਦਿੱਤਾ ਨੀ ਬਲੱਡ ਡੋਨੇਟ?
ਦੇ ਰਹੇ ਆ ਉੱਥੇ ਸਾਹਮਣੇ।
ਬਲੱਡ ਡੋਨੇਟ ਕਰਨ। ਕੀ ਹੋਇਆ? ਪੇਨ ਹੋਇਆ?
ਕਿੰਨਾ ਕਾਲਾ ਖੂਨ ਆ।
ਹਾਂ, ਪਿਓਰ ਕਰਨਾ ਪੈਣਾ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਦੀਦੀ, ਮੈਂ ਤੁਹਾਡੀ ਵੀਡੀਓ ਦੇਖ।